ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗੀ ਵਜਨ ਵਜੂਦ ਪਲੱਸ ਬਿਊਟੀ ਪਲੱਸ ਦੁੱਧ ਤੇ ਫੁੱਲ ਬਰੀਡ, ਜਿਹਨੂੰ ਕਹਿੰਦੇ ਆ ਵੀ ਚਾਰੇ ਪੱਲਿਆਂ ਦਾ ਪੂਰਾ ਪਸ਼ੂ, ਉਹ ਆਪਾਂ ਤੁਹਾਨੂੰ ਜਾਨਵਰ ਦਿਖਾਉਣਾ। ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਦੇ, ਕਈ ਵਾਰ ਆਪਾਂ ਮੁੱਲ ਦੇਖ ਲੈਂਦੇ ਆ ਵੀ ਚੀਜ਼ ਚੰਗੀ ਹੈ, ਹਰ ਇੱਕ ਬੰਦਾ ਸੋਚੇ ਵੀ ਆਪਾਂ ਇੰਨੇ ਕੁ ਪੈਸੇ ਲਾਉਣੇ, ਉਹੀ ਬੰਦਾ ਕਾਲ ਕਰੇ। ਸੋ ਉਸ ਲੈਵਲ ਦੀ ਚੰਗੀ ਝੋਟੀ, ਚੰਗੇ ਦੁੱਧ ਵਾਲੀ, ਜਿਹੜੇ ਵੀ ਨੇ ਬਰੀਡ ਦੇ ਕੰਮ ਕਰਨਾ, ਚੰਗੀ ਝੋਟੀ ਭਾਲਦੇ ਫਿਰਦੇ ਆ, ਉਹ ਆਪਾਂ ਤੁਹਾਨੂੰ ਪਿੰਡ ਧਿੰਗੜ ਦੇ ਵਿੱਚ ਦਿਖਾ ਦਿੰਦੇ ਆ। ਬਾਕੀ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਜੀ ਜਗਪਾਲ ਸਿੰਘ, ਸਨ ਆਤਮਾ ਸਿੰਘ, ਪਿੰਡ ਧਿੰਗੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ ਗਈ ਜੀ, ਨਾਲ ਰਾਈ ਆ ਧਵਾਲੀ ਆ ਗਿਆ ਨਾਲ।
ਤਹਿਸੀਲ ਆ ਗਈ ਆਪਣਾ ਰਾਮਪੁਰਾ ਫੂਲ ਜੀ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
98761 ਜੀ 27630।
98761 27630।
27630। ਹਾਂਜੀ।
ਤੇ ਵੀਰੇ ਜਿਹੜੀ ਆਪਾਂ ਝੋਟੀ ਦੇਖ ਰਹੇ ਹਾਂ, ਸੂਆ ਕਿਹੜਾ ਸੂਰੀ ਹੈ?
ਇਹ ਤੀਜਾ ਸੂਆ ਸੂ ਰਹੀ ਹੈ ਜੀ ਹੁਣ, ਜੈਨੂਅਨ ਤੀਜਾ ਸੂਆ ਸੂ ਰਹੀ ਹੈ ਜੀ।
ਤੀਜਾ ਸੂਆ ਜੈਨੂਅਨ। ਕਿੰਨੇ ਟਾਈਮ ਤੋਂ ਆਪਣੇ ਕੋਲ ਇਹ?
ਇਹਨੂੰ ਆਪਾਂ ਪਹਿਲੇ ਸੂਏ ਤੋਂ ਆਪਣੇ ਕੋਲ ਹੀ ਹੈ ਜੀ।
ਅੱਛਾ, ਪਹਿਲੇ ਸੂਏ ਆਪਾਂ ਖਰੀਦੀ ਸੀ।
ਪਹਿਲੇ ਸੂਏ ਆਪਾਂ ਖਰੀਦੀ ਸੀ ਸੂਈ ਵੀ, ਪਹਿਲੇ ਸੂਏ ਨੇ 16 ਲੀਟਰ ਦੁੱਧ ਦਿੱਤਾ,
ਕਿੱਥੋਂ ਲੈ ਕੇ ਆਏ? ਮਿਹਨਤੀ ਕਰਕੇ ਲੈ ਕੇ ਘਰੇ ਦਿੱਤੇ ਆ?
ਜਮਾ ਮਿਹਨਤੀ ਕਰਕੇ ਜੀ, ਤਿੰਨ ਚਵਾਈਆਂ ਜੀਨ ਤੋਂ ਕਰਕੇ।
ਅੱਛਾ, ਜੀਂਦ ਆਪਾਂ ਤਿੰਨ ਚਵਾਈਆਂ ਕਰਕੇ ਪਲੂਣ ਦੀਆਂ, ਉਦੋਂ ਮੇਰੇ ਨਾਲ ਚੁੱਗ ਚੁੱਗੀ ਹੋ ਦਿੰਦਾ ਦੁੱਧ ਦੀ ਚੌਕੀ।
ਹਾਂਜੀ ਹਾਂ, ਦੂਜੇ ਸੂਏ ਦੀ ਕੱਟੀ ਅੰਦਰ ਖੜੀ ਹੈ ਜੀ, ਤੀਜਾ ਹੁਣ ਇਹਨੇ ਸੂਣਾ।
ਅੱਛਾ, ਤੇ ਪਹਿਲੇ ਸੂਏ ਬੱਚਾ ਕੀ ਸੀ?
ਪਹਿਲੇ ਸੂਏ ਵੀ ਕੱਟੀ ਜੀ, ਉਹ ਵੇਚਤੀ 1 ਲੱਖ ਰੁਪਏ ਦੀ।
ਉਹ ਵੇਚਤੀ ਸੀ ਆਪਾਂ। ਬੱਚੇ ਵੀ ਚੰਗੇ ਵਿਕਦੇ ਆ ਇਹਦੇ, ਹਨਾ?
ਬੱਚੇ ਵੀ ਚੰਗੇ ਵਿਕਦੇ ਆ।
ਸੋ ਹੁਣ ਆਪਾਂ ਕੱਟੀ ਇਹਦੀ ਇਹ ਕਿ ਦੂਜੇ ਸੂਏ ਰੱਖਣੀ ਆ
ਹਾਂਜੀ, ਉਹ ਰੱਖਣੀ ਹੈ ਜੀ, ਉਹ ਆਪਣੀ ਅੱਗੇ ਟੀਕੇ ਦੀ ਹੈ।
ਅਗਾ ਵੀ ਅੱਗੇ ਆਪਾਂ ਬਰੀਡ ਤਿਆਰ ਕਰ ਲਾਂਗੇ।
ਹਾਂਜੀ ਹਾਂ,
ਤੇ ਦੂਜੇ ਸੂਏ ਦੁੱਧ ਫਿਰ ਕਿੰਨਾ ਚੋਇਆ ਆਪਣੇ ਕੋਲ ਇਹਨੇ? ਕਿਉਂਕਿ ਪਤਾ ਕਾਰਨ ਤੁਹਾਡੀ ਗੱਲ ਵਾਲੇ ਵਿਚਾਲੇ ਆ, ਆਪਾਂ ਵਿੱਚ ਵੀਰ ਜਾ ਵੜਦੇ ਹਰਿਆਣੇ 'ਚ, ਆਪਾਂ 16 ਕਿਲੋ ਚੋਲਾ 18 ਕਿਲੋ, ਉਹ ਫਿਰ ਇੱਥੇ ਆ ਕੇ ਆਪਣੇ ਕੋਲ ਦਿੰਦੀਆਂ ਨਹੀਂ ਦੁੱਧ।
ਦੂਜੇ ਸੂਏ ਬਾਈ ਜੀ ਅਸੀਂ ਨਾ 3 ਦਿਨ ਚਵਾਈ ਉੱਥੇ ਰਹੇ ਹਾਂ, 2 ਦਿਨ ਚਵਾਈ ਕਰਕੇ ਲੈ ਕੇ ਆਏ ਹਾਂ ਝੋਟੀ।
ਅੱਛਾ ਅੱਛਾ, ਤੇ ਫਿਰ ਦੂਜੇ ਦੁੱਧ ਕਿੰਨਾ ਦਿੱਤਾ ਇਹਨੇ ਆਪਣੇ ਕੋਲ?
ਹਾਂ, ਪੂਰਾ 16 ਲੀਟਰ ਕੱਢਿਆ ਜੀ ਇਹਨੇ।
ਹੈ 16 ਕਿਲੋ ਦੁੱਧ ਦੂਜੇ ਸੂਏ ਆਪਣੇ ਕੋਲ ਦੋ ਤੋਲਿਆ ਨੇ।
ਹਾਂ, ਦੂਜੇ ਸੂਏ, ਪਹਿਲੇ ਸੂਏ 16, ਪਹਿਲੇ ਜਦੋਂ ਲੈ ਕੇ ਆਂਦੀ ਹੈ, ਦੂਜੇ ਸੂਏ ਨੇ 19 ਪਲੱਸ 19 600 ਗ੍ਰਾਮ ਦਿੱਤਾ ਨੇ।
ਅੱਛਾ, ਪਹਿਲੇ ਸੂਏ ਦਿੱਤਾ 16 ਕਿਲੋ। ਅੱਛਾ, ਦੂਜੇ ਸੂਏ ਆਪਾਂ ਆਪਦੇ ਘਰੇ ਜੋ ਕੇ ਦੇਖਿਆ ਮੱਝ ਵੀ ਪੂਰਾ ਜ਼ੋਰ ਲਾ ਗਿਆ, ਅੱਡੀ ਝੋਟੇ ਜਿਹਨੂੰ ਕਹਿ ਦਿੰਦੇ ਆ।
ਜੋ ਕਿ ਦੇਖੀ, ਹਾਂਜੀ, ਪੂਰਾ ਜ਼ੋਰ ਲਾ ਕੇ, ਹਾਂਜੀ, 19 600 ਗ੍ਰਾਮ, 600 ਗ੍ਰਾਮ ਕੱਢਿਆ ਜੀ ਦੁੱਧ।
ਅੱਛਾ, 19 ਕਿਲੋ 600 ਗ੍ਰਾਮ। ਤੇ ਕਹਿੰਦਾ ਵਾ ਹੁਣ ਸੂਰਿਆ ਤੀਜਾ ਸੂਆ, ਐਤਕੀ ਕੀ ਉਮੀਦ ਆਪਾਂ ਨੂੰ?
ਹੁਣ ਤੀਜਾ ਸੂਆ ਸੂ ਰਹੀ ਹੈ, ਐਤਕੀ ਉਮੀਦ ਹੈ 20 ਪਲੱਸ ਕਰੂਗੀ ਜੀ,
ਅੱਛਾ, ਕਹਿੰਦਾ ਵਾ ਹੁਣ ਆਪਾਂ ਇਹ ਮੱਝ 20 ਕਿਲੋ ਵਾਲੀ ਆਪਦੇ ਆਪ ਨੂੰ ਕਹਾਉਂਦੀ ਆ।
ਕਹਾਉਂਦੀ ਆ। ਹਾਂਜੀ, ਠੀਕ ਹੈ।
ਟੀਕਾ ਕਿਹੜਾ ਲੱਗਿਆ ਇਹਦੇ?
ਇਹਦੇ ਰਤਨ ਦਾ ਜੀ,
ਰਤਨ ਕਿਹੜਾ?
ਰਤਨ ਮੁਕੇਰੀਆ ਕਿਹੜਾ ਉਹ ਅਨਮੋਲ ਰਤਨ, ਉਹਦਾ ਸੀਮਨ ਲੱਗਿਆ।
ਅੱਛਾ, ਹਰਿਆਣਾ ਅਨਮੋਲ ਰਤਨ। ਅੱਛਾ, ਉਹਦਾ ਸੀਮਨ ਲੱਗਿਆ ਵਾ। ਤੇ ਅੱਜ ਦਿਨ ਕਿੰਨੇ ਬਾਕੀ ਰਹਿ ਗਏ ਨੈਟ ਸੂਣ 'ਚ?
ਅੱਜ ਇਹਦੇ 14 ਤਰੀਕ ਨੂੰ ਦਿਨ ਪੂਰੇ ਹੈ ਜੀ।
ਤੇ 14 ਤਰੀਕ ਨੂੰ ਦਿਨ ਪੂਰੇ ਤੇ ਬਾਕੀ
ਹਾਂਜੀ, ਇੱਕ ਚੇਤ ਦਾ ਟੀਕਾ ਭਰਿਆ ਹੋਇਆ ਜੀ ਇਹਦੇ, 5-4 ਦਿਨ ਉੱਤੇ ਲੈ ਜਾਂਦੀ ਆ, ਮੰਨ ਲਓ ਹਲੇ 5 6 7 8 ਦਿਨ ਲੈ ਜਾਂਦੀ।
ਜੀ 7-8 ਦਿਨ ਹਜੇ ਝੋਟੀ ਕੱਢ ਦੂਗੀ।
ਹਾਂ, ਇਹ ਤੋਂ ਤਾਂ ਤੁਰਿਆ ਨਹੀਂ ਜਾਂਦਾ ਜੀ, ਇੰਨੀ ਬਣ ਜਾਂਦੀ ਇਹ।
ਜਿਹੜੀ ਆਪਾਂ ਗੱਲ ਕਰਦੇ ਹਾਂ ਬੜੀ ਪੂਛ ਫੜੇ ਉਹਦੀ। ਸੋ ਫਿਰ ਆਹ ਦੇਖੋ ਜਿਹੜਾ ਬਟਨ ਵਾਲਾ ਲੇਵਾ ਤੇ ਬੈਕ ਸਾਈਡ ਤੇ ਸੂਤ ਤੋਂ ਜਿਹੜਾ ਕਹਿੰਦੇ ਫੁੱਟ ਫੁੱਟ, ਹੁਣ ਮੇਰੇ ਹਿਸਾਬ ਨਾਲ 4 ਤੋਂ 3 ਇੰਚੀ ਲੇਵਾ ਬਾਹਰ ਜਾ ਰਿਹਾ।
ਹਾਂਜੀ, ਬਾਹਰ ਹਲੇ ਤਾਂ ਬਹੁਤ ਜਾਣਾ ਜੀ ਇਹਨੇ, ਹਲੇ 5-7 ਦਿਨ ਲੈ ਜਾਣੇ ਨੇ, 7 ਦਿਨ ਬਾਕੀ ਹੈ।
ਵੀ ਹਾਲੇ ਦਾ ਦਿਨ ਮੇਰੇ ਹਿਸਾਬ 7 ਦਿਨ ਬਾਕੀ। ਤੇ ਰੇਟ ਦੱਸ ਦੇ ਇਹਦਾ ਕੀ ਰਹੂਗਾ?
ਰੇਟ ਜੀ, ਰੇਟ ਤਾਂ 3 ਲੱਖ ਰੁਪਈਆ ਹੈ, ਪਰ 270 ਦੀ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜੂਗਾ ਜੀ।
ਜੀ। ਅੱਛਾ, ਮੁੱਲ ਕਰਾਉਣਾ ਵੀਰ ਨੇ 2 ਲੱਖ ਰੁਪਈਆ, 2 ਲੱਖ।
ਹਾਂਜੀ, ਜੇ ਕਿਸੇ ਨੇ 20 ਲੀਟਰ ਤਿਆਰ ਲੈਣਾ ਹੈ, ਉਹ ਅੱਜ ਸਾਈ ਕਰ ਜੇ, ਕੁਦਰਤ ਦੀ ਮਾਰ ਪੈ ਗਈ ਉਹ ਗੱਲ ਵੱਖਰੀ ਹੈ।
ਅੱਛਾ ਅੱਛਾ
ਪੂਰਾ 20 ਦਿਨਾਂ 'ਚ 20 ਲੀਟਰ ਤਿਆਰ ਕਰ,
ਅੱਛਾ, ਜਿੱਦੇ ਸੂਪੀ ਉਦੋਂ 21ਵੇਂ ਦਿਨ 20ਵੇਂ ਦਿਨ ਬੰਦਾ ਆ ਜੇ, ਆਪਾਂ 20 ਕਿਲੋ ਤੱਕ
ਪੂਰੇ 20 ਦਿਨਾਂ 'ਚ 20 ਲੀਟਰ ਤਿਆਰ ਕਰ ਦਾਂਗੇ, 21ਵੇਂ ਦਿਨ। ਹਾਂਜੀ, ਆਪਦੀ ਸਾਈ ਕਰ ਜੇ, ਬਿਆਨਾ ਦੇ ਜੇ, 20 ਦਿਨਾਂ ਬਾਅਦ ਲੈ ਜੇ।
ਜੀ। ਵਾਕਈ ਜਾਇਜ਼ ਗੱਲ ਆ ਜਮਾਂ।
ਹਾਂ,
ਸੋ ਵਿੱਚ ਵੀਰ ਕਹਿੰਦੇ ਸੀ ਯਾਰ ਗੱਭਣ ਨੇ ਮੰਨ ਕੇ ਚੱਲੋ ਵੀ ਪੈਸੇ ਲਾ ਤੇ ਦੁੱਧ ਦਿੱਤਾ ਨਹੀਂ,
ਨਹੀਂ ਜੀ, ਉਹ ਚੀਜ਼ ਦਿਸੀ ਜਾਂਦੀ ਆਪਾਂ ਨੂੰ।
ਮੰਨ ਲਓ ਆਪਾਂ ਨੂੰ ਬੰਦੇ ਨੇ 10-20 ਰੁਪਏ ਨਾ ਕਰਤਾ, ਉਹਦੇ ਮੱਝ ਦੁੱਧ ਨਹੀਂ ਕੱਢਦੀ
ਹਾਂਜੀ, ਉਹ ਜੇ ਕੁਦਰਤ ਦੀ ਮਾਰ ਪੈ ਗਈ ਕਹਿ ਨਹੀਂ ਸਕਦੇ, ਜੇ ਪਸ਼ੂ ਬਿਮਾਰ ਹੋ ਗਿਆ, ਕੋਈ ਹੋਰ 19 21 ਹੋ ਗਈ, ਉਹ ਤਾਂ ਕੁਦਰਤ ਦੀ ਮਾਰ ਹੈ, ਉਹ ਤਾਂ ਆਪਣੀ ਵੀ ਪਤਾ ਨਹੀਂ।
ਜੀ। ਜਾਇਜ਼ ਗੱਲ, ਕਿਉਂਕਿ ਸਾਹ ਵਾਲੀ ਚੀਜ਼ ਆ, ਨਹੀਂ ਪਤਾ ਲੱਗਦਾ।
ਪਰ ਜੇ ਸਹੀ ਰਹੀ 21ਵੇਂ ਦਿਨ 20 ਲੀਟਰ ਦੁੱਧ ਲੈ ਜੇ।
ਵਾਕਈ ਜਾਇਜ਼ ਗੱਲ ਆ। ਸੋ ਵੀਰੋ ਜਾਇਜ਼ ਕਿਉਂਕਿ ਮਿਣ ਕੇ ਦਿਓ,
ਹਾਂਜੀ, ਉਹਦਾ ਰੇਟ ਅਲੱਗ ਹੋਊਗਾ ਉਦੋਂ, ਕਿਉਂ 20 ਦਿਨ ਸਾਹਮਣੇ ਵੀ ਖੁਰਾਕ ਵੀ ਪਾਉਣੀ, ਹੁਣ ਐ ਤਾਂ ਨਹੀਂ ਮਾੜੀ ਮੋਟੀ ਖੁਰਾਕ ਤੇ ਪਲ ਜੂ, ਸਭ ਕੁਝ ਚੱਲਣਾ ਇਹਦਾ।
ਜਾਇਜ਼ ਗੱਲ ਆ। ਤੇ ਅੱਜ ਆਪਾਂ ਦੇਣੀ ਆ 270 ਦੀ,
270 ਦੀ ਮਾਨਤਾਨ ਹੋ ਜੂਗਾ ਜੀ ਬਸ।
ਤੇ ਸਿੰਗ ਸਾਜ ਵਾਲੇ ਪਾਸੇ ਤੇ ਬਾਕੀ
ਠੰਡੀ ਸੀਲ, ਜੋ ਮਰਜ਼ੀ ਬੰਦਾ ਬੈਠੀ ਜਾਏ, ਬੁੜੀ ਬੈਠੀ ਜਾਏ, ਮੂੰਹ ਚੱਤ ਪਾਈ ਜਾਓ, ਜਿਵੇਂ ਮਰਜ਼ੀ ਕਰੀ ਜਾਓ, ਜਿਵੇਂ ਮਰਜ਼ੀ ਰਲਾਈ ਜਾਓ, ਹੱਥ ਨਹੀਂ ਪਵਾਉਂਦਾ।
ਆਹ ਜੀ ਦੇਖੋ, ਆਪਣੇ ਆਮ ਜਿਹੜੀ ਘਰੇਲੂ ਮਹਿ ਜਾਂਦੇ ਵਿੱਚ ਤਾਂ ਹੱਥ ਨਹੀਂ ਪਾਉਂਦਾ ਪਸ਼ੂ।
ਹਾਂਜੀ,
ਤੇ 2,70,000 ਦੇ ਆਪਾਂ ਦੇ ਦਾਂਗੇ।
ਦੇ ਦਿਆਂਗੇ ਜੀ।
ਤੇ ਬਾਕੀ ਯਾਰ ਇਹਦਾ ਬੱਚਾ ਆਪਾਂ ਦੇਖਿਆ, ਕੱਟੀ ਦੇਖ ਕੇ ਭੁੱਖ ਲੈਂਦੀ ਆ ਜਮਾ, ਹਨਾ।
ਕੱਟੀ ਬਹੁਤ ਸੋਹਣੀਆਂ ਪਾਉਂਦੀ ਹੈ ਜੀ ਇਹ, ਜਮਾਂ ਐ ਪਾਉਂਦੀ ਆ ਰਿੰਗ ਸਿੰਘ ਦੀ ਇੱਧਰ।
ਸੋ ਜੇ ਐਤਕੀ ਸੋ ਯਾਰ ਕੱਟਾ ਪਾ ਦੇ, ਹੁਣ ਕਿਹੜਾ ਬੱਚਾ ਕਿਹੜਾ ਮਾੜਾ ਨਿਕਲਦਾ ਅੱਜ ਕੱਲ੍ਹ ਕਿਤੇ।
ਹਾਂਜੀ ਹਾਂਜੀ, ਉਹ ਤਾਂ ਫਿਰ ਕੱਟਾ ਤਾਂ ਆਪਾਂ ਚਲੋ ਕਹਿ ਨਹੀਂ ਸਕਦੇ ਜੀ, ਆਪਾਂ ਕਹਿੰਦਾ ਦੇਵੇ ਹੀ ਨਾ, ਪਰ ਜਿਵੇਂ ਪਹਿਲਾਂ ਦੋ ਕੱਟੀਆਂ।
ਹਾਂ, ਸੋ ਬਾਕੀ ਉਹੀ ਗੱਲ ਆ, ਜਦੋਂ ਪਤਾ ਵੀ 14 ਫੁੱਟਾ ਟਰਾਲਾ ਗਾ, ਉਹ 'ਚ ਤਾਂ ਵੀ 3 ਕਿੱਲਿਆਂ 2.5 ਕਿੱਲਿਆਂ ਝੋਨਾ ਪੈਣਾ ਹੀ ਪੈਣਾ, ਉਹੀ ਗੱਲ ਆ ਗਈ। ਤੋਰੀ ਭਰਾ ਬਾਹਰ ਨੂੰ ਇਹਨੂੰ। ਸੋ ਵੀਰ ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਕਿਆ ਬਾਤ ਆ, ਵਜਨ ਵਜੂਦ ਝੋਟੀ ਦੇ ਵਿੱਚ ਸੁਨੱਖਾਪਣ ਤੇ ਸ਼ਾਂਤ ਸੁਭਾਅ, ਤੇ ਕਿਸੇ ਪਾਸਿਓਂ ਹੱਥ ਧਰਾ ਝੋਟੀ ਹੈ ਨੀ ਗੀ। ਜਿਹੜੇ ਵੀ ਚਾਹੁੰਦੇ ਆ 20 ਕਿਲੋ ਵਾਲੀ ਝੋਟੀ ਬਾਈ ਅਸੀਂ ਲੈਣੀ ਆ, ਤੇ ਜੇ ਤੁਸੀਂ ਗੱਭਣ ਦਾ ਵੀ ਸੌਦਾ ਕਰ ਸਕਦੇ ਹੋ। ਵਿੱਚ ਵੀਰ ਕਹਿੰਦੇ ਵੀਡੀਓ ਕਵਰ ਕਰਦਾ 20 ਸਾਡੇ ਕੋਲ ਦਿੱਤਾ ਨਹੀਂ, ਉਹ ਵੀ ਤੁਹਾਡੇ ਕੋਲ ਬੈਸਟ ਆਪਸ਼ਨ ਆ ਵੀ ਇਹਨਾਂ ਸਾਈ ਬਿਆਨਾ ਕਰ ਲਿਓ। ਜੇ ਤੁਹਾਡੇ ਮੰਨ ਕੇ ਚਲੋ ਪਸ਼ੂ ਨਹੀਂ ਦੁੱਧ ਤੇ ਜਾਂਦਾ, ਆਪਾਂ ਬਾਈ ਦਾ ਬਿਆਨਾ ਵਾਪਸ ਕਰ ਦਾਂਗੇ।
ਕੱਦ ਦਾ ਵੀ ਦੇਖ ਲਓ, 6 ਫੁੱਟ ਕੱਦ ਹੈ ਜੀ ਮੇਰਾ, ਦੇਖ 6 ਫੁੱਟ 2 ਇੰਚ ਮੇਰਾ ਕੱਦ ਹੈ।
ਬਾਕੀ ਜ਼ਹਿਰ ਕੱਦ ਕੋ ਦੋਕਿਆ ਹਨਾ ਜੀ। ਅੱਛਾ, ਜੇ ਕੋਈ ਵੀਰ ਆਪਣੇ ਦੁੱਧ ਚਵਾਈ ਵਾਲੇ ਚੱਕਰ 'ਚ ਪੈਂਦਾ, ਬਾਈ ਚਾਂਸ ਆਪਣੀ ਮੱਝ ਉਹਨੇ ਦੁੱਧ ਨਹੀਂ ਜਾਂਦੀ, ਅਗਲੇ ਦਾ ਬਿਆਨਾ ਵਾਪਸ ਹੋ ਜਾਊਗਾ।
ਮੱਝ ਦੇਖੋ ਤੁਸੀਂ। ਹਾਂਜੀ, ਉਹ ਬਿਆਨਾ ਵਾਪਸ ਹੋ ਜੂਗਾ ਜੀ, ਪਰ ਰੇਟ ਉਹ ਅਲੱਗ ਹੋਊਗਾ ਜਦੋਂ ਆਪਾਂ 20 ਲੀਟਰ ਤੇ ਪੂਰੀ ਤਿਆਰ ਕਰਦੇ।
ਉਹ ਗੱਲ ਜਾਇਜ਼ ਬਿਹਾਰੀ ਗੱਲ, ਜਾਇਜ਼ ਗੱਲ ਆ।
ਹਾਂਜੀ,
ਤੇ ਬਾਕੀ ਪਿੱਠ ਪੂੜਾ ਬਣਤਰ ਉੱਪਰ ਜਿਹਨੂੰ ਕਹਿੰਦੇ ਪੰਜਾਬੀ 'ਚ ਮੰਜਾ ਰਹਿੰਦਾ, ਉਸ ਲੈਵਲ ਦੀ ਝੋਟੀ ਹੈਗੀ। ਤੇ ਬਟਨ ਵਾਲਾ ਲੇਵਾ, ਥਣ ਲੇਵਾ ਇੱਕ ਵਾਰ।
ਆਹ ਦੇਖੋ ਜੀ ਮੱਝ ਲੈ ਕੇ ਮੈਂ ਇੱਧਰ ਦੇਖੋ, ਮੂੰਹ 'ਚ ਜਿਵੇਂ ਜੋ ਮਰਜ਼ੀ ਦੇਈ ਜਾਓ।
ਅੱਛਾ, ਜਿਹਦਾ ਆਪਾਂ 19,600 ਕਿਲੋ ਜੋਇਆ ਦੁੱਧ ਮੱਝ ਦਾ ਆਪਾਂ ਖਾਂਦੀ ਸਭ ਕੁਝ ਪੂਰਾ,
ਆਹ ਦੇਖੋ, ਮੈਂ ਕਿਹਾ ਜੀ ਆਹ ਦੇਖੋ ਤੁਸੀਂ, ਜਿਵੇਂ ਮਰਜ਼ੀ ਮੂੰਹ 'ਚ ਭਾਂਦੇ ਅੰਦਰ ਵੜ ਜੇ ਸਾਰਾ ਬੰਦਾ, ਲੈ ਜੋ ਮਰਜ਼ੀ ਪਾਈ ਜਾਓ।
ਜਾਇਜ਼ ਗੱਲ ਆ। ਤੇ ਭਰਾ ਨੰਬਰ ਬੋਲ ਜੀ ਇੱਕ ਵਾਰੀ ਫੇਰ ਆਪਣਾ
ਨਹੀਂ, ਇਹੋ ਜਿਹਾ ਸੀਲ ਪਸ਼ੂ ਐਂ ਕੋਈ ਮਿਲਦਾ ਹੀ ਨਹੀਂ ਜੀ।
ਜੀ, ਨੰਬਰ ਬੋਲਿਓ ਜੀ ਆਪਣਾ।
9761 ਜੀ 27630।
ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।